ਲਓ ਜੀ, ਅੱਜ ਬਹੁਤ ਸਾਲਾਂ ਬਾਅਦ ਪੁਰਾਣੇ ਭਰਾ ਇਕੱਠੇ ਹੋਏ ਆ, ਪੁਰਾਣੇ ਪਾਪੀ, ਠੀਕ ਹੈ ਨਾ। ਵਿੱਕੀ ਤੇ ਮੇਰਾ ਪਿਆਰ ਮਤਲਬ ਉਦੋਂ ਦਾ ਹੈ ਜਦੋਂ ਅਸੀਂ ਜਮਾਂ ਜਵਾਕ ਹੁੰਦੇ ਸੀ। ਇਹਦੀ ਵੀ ਦਾੜੀ ਨਹੀਂ ਆਈ ਹੁੰਦੀ ਸੀ, ਮੇਰੇ ਵੀ ਆਈ ਨਹੀਂ ਹੁੰਦੀ ਸੀਗੀ। ਤੇ ਹੁਣ ਆਪਦੇ ਚਲੋ ਕੰਮਾਂ ਕਾਰਾਂ 'ਚ, ਰੁਝੇਵਿਆਂ 'ਚ ਬਿਜ਼ੀ ਰਹਿੰਦੇ ਆ, ਪਰ ਰਿਸ਼ਤਾ ਤੇ ਪਿਆਰ ਤੇ ਸਾਂਝ ਉਹੀ ਜੀ। ਸੋ ਅੱਜ ਇੰਨੇ ਸਾਲਾਂ ਬਾਅਦ, ਮਤਲਬ ਇੰਨੀ ਦੇਰ ਬਾਅਦ ਅਸੀਂ ਕਿਹਾ ਯਾਰ ਬੱਚਿਆਂ ਵਾਲੇ ਮਾਹੌਲ 'ਚ ਦੁਬਾਰਾ ਤੋਂ ਚੱਲੀਏ, ਜਵਾਨੀ ਵਾਲੇ ਮਾਹੌਲ 'ਚ ਦੁਬਾਰਾ ਤੋਂ ਚੱਲੀਏ, ਕੌਫੀ ਪੀ ਕੇ ਆਈਏ। ਦੋਵੇਂ ਭਾਈ ਆਏ ਆ, ਕੌਫੀ ਪੀਣ ਆਏ ਆ, ਗੱਲਾਂ ਮਾਰਦੇ ਆ। ਹੋਰ ਵੀ ਯਾਰ ਦੋਸਤ ਆ ਰਹੇ ਨੇ, ਫਿਰ ਉਹਨਾਂ ਨਾਲ ਬਹਿੰਦੇ ਆ, ਅੱਗੇ ਮਿਲਦੇ ਆ। ਹਾਂਜੀ, ਹੁਣ ਫਾਈਨਲੀ ਸਾਰੇ ਦਿਨ ਦੇ ਕੰਮਕਾਰ ਕਰਕੇ, ਮੀਟਿੰਗਸ ਵਗੈਰਾ ਖਤਮ ਕਰਕੇ ਤੇ perfect ending to the day ਹੈ ਆਪਦੇ ਭਰਾਵਾਂ ਨਾਲ, ਆਪਦੇ ਯਾਰਾਂ ਨਾਲ, ਕਿਉਂਕਿ ਛੋਟੇ ਭਰਾ ਨੇ, ਛੋਟੇ ਭਰਾ ਯਾਰਾਂ ਵਰਗੇ ਹੀ ਹੁੰਦੇ ਆ। ਬੜਾ ਬਿਜ਼ੀ ਦਿਨ ਸੀਗਾ ਅੱਜ ਤੇ ਕਾਫੀ ਮੀਟਿੰਗਸ ਵਗੈਰਾ ਸੀਗੀਆਂ। ਸੋ ਇਹਨਾਂ ਨੂੰ ਵੀ ਮੈਂ ਸਾਰਿਆਂ ਨੂੰ ਫਿਰ ਚੰਡੀਗੜ੍ਹ ਹੀ ਸੱਦਿਆ ਵਾ ਸੀਗਾ। ਮੈਂ ਕਿਹਾ ਯਾਰ, ਕਿਉਂਕਿ ਜਿਵੇਂ ਮੈਂ ਹਮੇਸ਼ਾ ਕਹਿਣਾ ਹੁੰਦਾ ਵੀ ਸਾਡੀ ਤਾਂ ਲਾਈਫ ਹੀ ਇਹੋ ਜਿਹੀ ਹੈ, ਕੰਮ ਤੇ ਇੰਜੋਇਮੈਂਟ ਦੋਨੇ ਇਕੱਠੇ ਇਕੱਠੇ ਚੱਲਦੀਆਂ ਨੇਗੀਆਂ। ਸੋ ਅੱਧਾ ਦਿਨ ਮੈਂ ਕਿਹਾ ਵੀ ਮੈਂ ਕੰਮ ਕਾਰ ਕਰੂੰਗਾ, ਉਸ ਤੋਂ ਬਾਅਦ ਆਪਾਂ ਸਾਰੇ ਇਕੱਠੇ ਹੋ ਕੇ ਮਿਲਾਂਗੇ। ਵਿੱਕੀ ਖੰਨਾ ਮਿਲਿਆ ਸੀਗਾ, ਉਹ ਚਲਿਆ ਗਿਆ ਸਾਡਾ, ਉਹ ਵੀ ਭਰਾ, ਬਹੁਤ ਦੇਰ ਬਾਅਦ ਅਸੀਂ ਇਕੱਠੇ ਹੋਏ, ਪੁਰਾਣੇ ਸਾਥੀ ਸੀ। ਸੋ ਇਹ ਹੁਣ ਛੋਟੇ ਸਾਡੇ ਅਗਲੀ ਪੀੜ੍ਹੀ ਹੈ ਭਾਈ, ਇਹਨਾਂ ਨਾਲ ਆ ਕੇ ਸਾਨੂੰ ਵੀ ਪੁਰਾਣੀਆਂ ਯਾਦਾਂ, ਪੁਰਾਣੇ ਸਮੇਂ, ਪੁਰਾਣੀਆਂ ਚੀਜ਼ਾਂ ਯਾਦ ਆ ਜਾਂਦੀਆਂ। ਹੋਰ ਵੀ ਸਾਥੀ ਸਾਰੇ ਆਪਣੇ ਆਏ ਹੋਏ ਨੇ, ਮਨੀ ਮੁਨੀ ਹੁਣੀ ਉਹ ਵੀ ਆ ਰਹੇ ਨੇ। ਹੁਣ ਕੌਫੀ ਦਾ ਕੱਪ ਪੀ ਕੇ ਨਿਕਲਾਂਗੇ। ਰਾਤ ਦੇ ਚਾਲੇ ਨੇ, ਪਰ ਜਦੋਂ ਭਰਾਵਾਂ ਦਾ ਸਾਥ ਹੋਵੇ, ਯਾਰਾਂ ਦਾ ਸਾਥ ਹੋਵੇ, ਫਿਰ ਦਿਨ ਰਾਤ ਸਫ਼ਰ ਕੋਈ ਪਤਾ ਨਹੀਂ ਲੱਗਦਾ ਹੁੰਦਾ। ਬਾਕੀ ਅੱਜ ਅਸੀਂ ਵੈਸੇ ਵੀ ਥੋੜਾ ਜਿਹਾ ਕਿਸੇ ਕ੍ਰਿਟੀਕਲ ਜ਼ਰੂਰੀ ਕੰਮ ਤੇ ਆਏ ਹੋਏ ਆ। ਅਸੀਂ ਅੱਜ ਕੱਲ ਕੋਈ ਡਾਕਟਰੀ ਡਾਕਟਰੀ ਕਰਨ ਆਏ ਹੋਏ ਆ ਅਸੀਂ, you know ਡਾਕਟਰੀ ਕਹਿ ਲਓ, ਟੇਲਰੀ ਕਹਿ ਲਓ, ਹੈ ਨਾ, ਕਿਉਂ ਰਿਪੇਅਰ ਰਿਪੇਅਰਿੰਗ ਕਹਿ ਲਓ, ਹੈ ਨਾ। ਸੋ ਸਾਡੇ ਜਿਹੜੇ ਕਈ ਕਬੱਡੀ ਦੇ ਖਿਡਾਰੀ ਨੇਗੇ, ਠੀਕ ਹੈ ਨਾ, ਉਹਨਾਂ ਨੂੰ ਇੰਜਰੀਆਂ ਹੋ ਜਾਂਦੀਆਂ ਨੇਗੀਆਂ, ਫਿਰ ਉਹ ਇੰਜਰੀਆਂ ਹੀਲ ਕਰਨੀਆਂ ਜ਼ਰੂਰੀ ਨੇਗੀਆਂ, ਹੈ ਨਾ। ਸੋ ਅਸੀਂ ਇੰਜਰੀਆਂ ਹੀਲ ਕਰਾਂਗੇ ਥੋੜੀ ਜਿਹੀ। ਵੈਸੇ ਇੰਜਰੀ 'ਚ ਫਰਕ ਪੈ ਰਿਹਾ ਜੱਗੀ, ਥੋੜੀ ਇੰਜਰੀ ਹੀਲ ਹੋ ਰਹੀ ਹੈ ਇਹਦੀ ਇੰਜਰੀ ਹੁਣ ਥੋੜੀ ਥੋੜੀ ਅਸੀਂ ਹੀਲ ਕਰ ਰਹੇ ਹਾਂ, ਠੀਕ ਹੈ ਨਾ। ਕਰਨ ਨੇ ਮੈਨੂੰ ਦੱਸਿਆ, ਹਨੀ ਗਵਾਹ ਸੀਗਾ ਇਹਨਾਂ ਦਾ, ਤੇ ਰੱਬ ਮਿਹਰ ਕਰੇ ਜੇ ਜਾਣ ਤੋਂ ਪਹਿਲਾਂ ਪਹਿਲਾਂ ਇਹਦੀ ਇੰਜਰੀਆਂ ਹੀਲ ਕਰਕੇ ਲੈ ਕੇ ਜਾਵਾਂ, ਕਿਉਂਕਿ ਸਾਡਾ ਖਿਡਾਰੀ ਵਧੀਆ ਐਨ ਖੇਡਦਾ ਵਧੀਆ ਹੋਣਾ ਚਾਹੀਦਾ। ਕੱਲ ਨੂੰ ਮੈਦਾਨ ਦੇ ਵਿੱਚ ਜਾ ਕੇ ਇਹਨੇ ਸਾਨੂੰ ਕੌਡੀਆਂ ਪਾਉਣੀਆਂ ਨੇਗੀਆਂ। ਸੋ ਠੰਡਾ ਜਿਹਾ ਬੈਠਾ ਸੀ, ਹੁਣ ਇਹਨੂੰ ਥੋੜਾ ਜਿਹਾ ਐਕਟਿਵ ਕਰਿਆ, ਥੋੜਾ ਜਿਹਾ ਤੇਜ਼ ਕਰਿਆ। ਅਕਾਲ ਪੁਰਖ ਮਿਹਰ ਕਰੇ, ਸ਼ਾਮ ਤੱਕ ਜਾਂਦੇ ਜਾਂਦੇ ਐਨ ਛਾਲਾਂ ਮਾਰਦਾ, ਕੌਡੀਆਂ ਪਾਉਂਦਾ ਜਾਊਗਾ। Thank you so much, ਰੱਬ ਰਾਖਾ।
ਇੰਨਾ ਸੋਹਣਾ ਮੌਸਮ ਹੋਇਆ ਵਾ ਤੇ ਕਾਫੀ ਪੀ ਕੇ ਹੁਣ ਨਿਕਲੇ ਆ ਸਾਰੇ ਭਰਾ, ਤੇ ਇਹ ਸੋਚਿਆ ਵੀ ਯਾਰ ਇੰਨਾ ਸੋਹਣਾ ਖੂਬਸੂਰਤ, ਕਿਉਂਕਿ ਬਾਰਿਸ਼ ਪੈ ਕੇ ਹਟੀ ਆ ਸਾਰੀ, ਤੇ ਇਹ ਕਿ ਵੀ ਥੋੜੀ ਦੇਰ ਤੁਰ ਕੇ ਸੈਰ ਕਰੀਏ। ਸੋ ਅੱਜ ਨਾਲੇ ਇਹਨਾਂ ਨੂੰ ਵੀ ਧੱਕੇ ਨਾਲ ਮੈਂ ਆਪਦੇ ਕੋਲੇ ਪਟਿਆਲੇ ਰੱਖਣ ਦਾ ਹੀ ਫੈਸਲਾ ਕਰ ਲਿਆ ਵੀ ਰਾਤਾਂ ਨੂੰ ਨਹੀਂ ਜਾਣ ਦੇਣਾ। ਪਿੱਛੇ ਕੁਝ ਇਨਸੀਡੈਂਟ ਇਹੋ ਜਿਹਾ ਹੋ ਗਿਆ ਸੀਗਾ ਭਰਾਵਾਂ ਨਾਲ, ਤੇ ਉਹ ਘਰੋਂ ਹੁਣ ਸੇਵਾ ਪਾਣੀ ਇਹਨਾਂ ਦੀ ਹੋ ਕੇ ਹਟੀ ਹੈ, ਪਰ ਮੇਰੇ ਨਾਲ ਹੋਣ ਕਰਕੇ, ਕਿਉਂਕਿ ਮੇਰੇ ਤੇ ਵਿਸ਼ਵਾਸ ਹੈ ਘਰਦਿਆਂ ਨੂੰ, ਤਾਂ ਉਹਨਾਂ ਨੂੰ ਪਤਾ ਵੀ ਰਾਹੁਲ ਹੈ ਤਾਂ ਗਲਤ ਕੰਮ ਨਹੀਂ ਹੋਊਗਾ। ਸੋ ਇਹ ਬਚ ਗਏ, ਅਦਰਵਾਈਜ਼ ਬਚ ਗਏ। ਅਸੀਂ ਵੀਡੀਓ ਕਾਲ ਕਰਕੇ ਦਿਖਾਈ ਵੀ ਆਹ ਦੇਖੋ ਕਾਫੀਆਂ ਦੇ ਵਿੱਚ ਆ, ਮੇਰੇ ਨਾਲ ਇਹ ਗਰੰਟੀ ਹੈ ਵੀ ਜਦੋਂ ਮੁੰਡੇ ਜਾਣਗੇ ਤਾਂ ਕਿਸੇ ਹੋਰ ਗਲਤ ਥਾਂ ਨਹੀਂ ਜਾ ਸਕਦੇ। ਸੋ ਬਸ ਹੁਣ ਕਾਫੀ ਕੂਫੀ ਪੀ ਲਈ, ਹੁਣ ਆਪਦਾ ਡਿਨਰ ਫੜ ਕੇ ਫਿਰ ਨਿਕਲਾਂਗੇ। ਤੇ ਅੱਜ ਮੈਨੂੰ ਵੀ ਖੁਸ਼ੀ ਹੋਊਗੀ ਵੀ ਪਟਿਆਲੇ ਸਾਰੇ ਘਰੇ ਮੇਰਾ ਲਾਣਾ, ਮੇਰੇ ਪਰਿਵਾਰ ਦੇ ਮੁੰਡੇ ਮੇਰੇ ਕੋਲੇ ਰਹਿ ਰਹੇ ਨੇ। ਸੋ ਅਕਾਲ ਪੁਰਖ ਐਸੇ ਤਰੀਕੇ ਨਾਲ ਰੰਗ ਲਾਈ ਰੱਖੇ, ਮੈਂ ਤਾਂ ਕਹਿਣਾ ਮੇਲਾ ਲੱਗਿਆ ਰਹੇ ਘਰੇ ਤਾਂ ਜ਼ਿਆਦਾ ਸਵਾਦ ਆਊਗਾ। ਹੱਸਦੇ ਵਸਦੇ ਰਹੋ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਫ ਕਰ ਦਿਓ।